ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ ਤੇ ਖਾਸ ਵਿਸ਼ਿਆਂ ਦੇ ਉੱਤੇ ਗੱਲਬਾਤ ਕੀਤੀ ਜਾਂਦੀ ਹੈ। ਤੇ ਅੱਜ ਦੇ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੀ ਪੋਲਿਟਿਕਸ ਨੂੰ ਲੈ ਕੇ, ਕਿਉਂਕਿ ਸਾਡੇ ਨਾਲ ਇੰਡੀਅਨ ਪੋਲੀਟੀਸ਼ੀਅਨ ਨੇ ਜੋ ਸਟੂਡੀਓ ਦੇ ਵਿੱਚ ਅੱਜ ਮੌਜੂਦ ਨੇ, ਇੱਥੇ ਟੋਰਾਂਟੋ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੇ ਪੰਜਾਬ ਦੇ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਜਾਵੇਗੀ। ਤੇ ਅੱਜ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਅਤੇ ਹੁਣ ਉਹ ਸੰਯੁਕਤ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੀ ਹਨ, ਜਿਨ੍ਹਾਂ ਦਾ ਨਾਮ ਹੈ ਪਰਮਿੰਦਰ ਸਿੰਘ ਢੀਂਡਸਾ ਜੀ। ਉਹ ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਆਏ ਹੋਏ ਨੇ। ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਤਮਾਮ ਮੁੱਦਿਆਂ ਦੇ ਉੱਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ, thank you.
ਜੀ ਸਰ, ਬਹੁਤ-ਬਹੁਤ ਸਵਾਗਤ ਹੈ ਸਾਡੇ ਟੋਰਾਂਟੋ ਹਮਦਰਦ ਦੇ ਸਟੂਡੀਓ ਦੇ ਵਿੱਚ। ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਸਾਡੇ ਨਾਲ ਤੇ ਸਾਡੇ ਦਰਸ਼ਕਾਂ ਤੱਕ ਜਾਣਕਾਰੀ ਜਿਹੜੀ ਪਹੁੰਚਾਉਣ ਜਾ ਰਹੇ ਹੋ ਅੱਜ। ਤੇ ਸਰ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗੀ ਕਿ ਜਿਵੇਂ ਤੁਸੀਂ ਹੁਣ ਟੋਰਾਂਟੋ ਆਏ ਹੋਏ ਹੋ, ਤੁਹਾਡਾ ਇੱਥੇ ਆਉਣ ਦਾ ਮਕਸਦ ਕੀ ਹੈ? ਕੋਈ ਖਾਸ ਕਾਰਨ ਕਰਕੇ ਤੁਸੀਂ ਇੱਥੇ ਪਹੁੰਚੇ ਹੋ?
ਨਹੀਂ, ਮੈਂ ਇੱਥੇ ਆਉਣਾ ਸੀਗਾ ਨਿਊਯਾਰਕ। ਮੇਰੀ ਬੇਟੀ ਇੱਥੇ ਐਡਮਿਸ਼ਨ ਹੋਈ ਹੈ, ਨਿਊਯਾਰਕ ਪੜ੍ਹ ਰਹੀ ਹੈ, ਤੇ ਕਿਉਂਕਿ ਟੋਰਾਂਟੋ ਖਾਸ ਤੌਰ ਤੇ ਸਾਡੇ ਪੰਜਾਬੀਆਂ ਦਾ ਇੱਕ ਧੁਰਾ ਹੈ ਵਿਦੇਸ਼ਾਂ ਵਿੱਚ, ਤੇ ਤਾਂ ਹੀ ਮੈਂ ਸੋਚਿਆ ਵੀ ਉਸ ਦੇ ਨਾਲ ਨਾਲ ਟੋਰਾਂਟੋ ਦਾ ਵੀ ਦੌਰਾ ਕਰ ਲਈਏ। ਕੁਝ ਜਿਹੜੇ ਸਾਡੇ ਪੁਰਾਣੇ ਸਾਥੀ ਨੇ, ਢੀਂਡਸਾ ਸਾਹਿਬ ਦੇ ਬੜੇ ਪੁਰਾਣੇ ਮਿੱਤਰ ਨੇ, ਉਹਨਾਂ ਸਾਰਿਆਂ ਨਾਲ ਮਿਲ ਲਿਆ ਜਾਵੇ ਤੇ ਨਾਲੇ ਜਿਹੜੀ ਹੈ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਵੀ ਜਿਹੜਾ ਹੈ ਲੋਕਾਂ ਨੂੰ ਜਿੰਨਾ ਕੁ ਵੀ ਅਸੀਂ ਜੋੜ ਸਕਦੇ ਹਾਂ, ਉਹਦੇ ਵਾਸਤੇ ਯਤਨ ਕਰੀਏ।
ਬਿਲਕੁਲ ਜੀ। ਤੇ ਸਰ, ਇੱਥੇ ਹੀ ਥੋੜਾ ਜਿਵੇਂ ਕਿ ਦੁੱਖ ਵੀ ਜ਼ਰੂਰ ਪ੍ਰਗਟ ਕਰਨਾ ਚਾਹਾਂਗੇ। ਤੁਹਾਡੇ ਫਾਦਰ ਸਾਹਿਬ ਬੜੇ ਹੀ ਮਾਣਯੋਗ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਹਨ, ਇੱਥੇ ਨਹੀਂ ਰਹੇ ਸਾਡੇ ਸਾਰਿਆਂ ਦੇ ਵਿੱਚ, ਤਾਂ ਉਹਨਾਂ ਦਾ NRIs ਨਾਲ ਬਹੁਤ ਜ਼ਿਆਦਾ ਪਿਆਰ ਸੀਗਾ। ਤਾਂ ਇੱਥੇ ਜਿਵੇਂ ਤੁਸੀਂ ਆਏ ਹੋ, ਤੁਹਾਨੂੰ ਕੀ ਸੁਣਨ ਨੂੰ ਮਿਲ ਰਿਹਾ ਉਹਨਾਂ ਬਾਰੇ, ਕੁਝ ਦੱਸਣਾ ਚਾਹੋਗੇ ਇਸ ਬਾਰੇ?
ਦੇਖੋ, ਬਹੁਤ ਜ਼ਿਆਦਾ ਪਿਆਰ ਢੀਂਡਸਾ ਸਾਹਿਬ ਨੂੰ ਹਮੇਸ਼ਾ NRIs ਤੋਂ ਮਿਲਿਆ ਤੇ ਵਾਹਦ ਉਹ ਬੜੇ ਕੁਝ ਗਿਣਤੀ ਦੇ ਲੀਡਰਾਂ ਸੀ ਸ਼੍ਰੋਮਣੀ ਅਕਾਲੀ ਦਲ ਦਾ, ਜਿਨ੍ਹਾਂ ਨੂੰ ਸਾਰੇ ਹੀ ਜਿਹੜੇ ਸਾਡੇ NRI ਭਰਾਵਾਂ ਨੇ ਬਹੁਤ ਹਮੇਸ਼ਾ ਪਿਆਰ ਦਿੱਤਾ। ਤਕਰੀਬਨ 1972 ਤੋਂ ਲੈ ਕੇ ਉਹਨਾਂ ਦੀ ਆਖਰੀ ਸਾਹਾਂ ਤੱਕ ਉਹਨਾਂ ਦਾ ਬਹੁਤ ਇੱਕ ਸਪੈਸ਼ਲ ਰਿਲੇਸ਼ਨਸ਼ਿਪ ਰਹੀ ਹੈ NRIs ਦੇ ਨਾਲ। ਇੰਗਲੈਂਡ, ਅਮਰੀਕਾ, ਕੈਨੇਡਾ, ਜਿੱਥੇ ਵੀ ਜਿਹੜੇ ਆਪਣੇ ਪੰਜਾਬੀ ਬੈਠੇ ਹੈ, ਉਹਨਾਂ ਨਾਲ ਉਹ ਦਿਲ ਦੀਆਂ ਗੱਲਾਂ ਵੀ ਕਰਦੇ ਸੀ ਅਤੇ ਉਹਨਾਂ ਦੇ ਮਸਲਿਆਂ ਨੂੰ ਵੀ ਹੱਲ ਕਰਨ ਦਾ ਢੀਂਡਸਾ ਸਾਹਿਬ ਨੇ ਆਪਦੇ ਇਹ ਹਮੇਸ਼ਾ ਯਤਨ ਕੀਤੇ, ਚਾਹੇ ਉਹ ਕਾਲੀ ਸੂਚੀ ਖਤਮ ਕਰਾਉਣ ਦੀ ਗੱਲ ਸੀ, ਚਾਹੇ ਸਾਡੇ ਜੋ ਇੱਥੇ ਬੈਠੇ ਸਿੱਖ ਨੇ ਉਹਨਾਂ ਦੀਆਂ ਜੋ ਇੰਡੀਆ 'ਚ ਕੋਈ ਇਸ਼ੂਜ਼ ਪ੍ਰੋਬਲਮਸ ਹੁੰਦੀਆਂ ਸੀ, ਉਹਨਾਂ ਨੂੰ ਸਰਕਾਰ ਦੇ ਵਿੱਚ ਟੇਕ ਅਪ ਕਰਕੇ ਹੱਲ ਕਰਾਉਣ ਦੀ ਗੱਲ ਸੀ। ਸੋ ਉਹਨਾਂ ਦਾ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਸੀ ਵੀ ਇੱਕ ਕੜੀ ਵਜੋਂ NRIs ਤੇ ਆਪਣੇ ਪੰਜਾਬ ਦੇ ਵਿੱਚ ਕੰਮ ਕੀਤਾ ਜਾਵੇ। ਸੋ ਉਹਨਾਂ ਦਾ ਪੂਰਾ ਜ਼ਿੰਦਗੀ ਜਿਹੜਾ ਇਹ ਕੋਸ਼ਿਸ਼ ਰਹੀ।
ਜੀ, ਤੇ ਸਰ, ਜਿਵੇਂ ਤੁਸੀਂ ਗੱਲ ਕੀਤੀ ਕਿ ਪੁਨਰ ਜਿਹੜਾ ਸੁਰਜੀਤ ਹੈ ਸ਼੍ਰੋਮਣੀ ਅਕਾਲੀ ਦਲ, ਇਹਦੇ ਬਾਰੇ ਤੁਸੀਂ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨੀ ਚਾਹੁੰਦੇ ਹੋ, ਤਾਂ ਇਹ ਅਸੀਂ ਜ਼ਰੂਰ ਜਾਣਨਾ ਚਾਹਾਂਗੇ ਕਿ ਕਿਉਂ ਲੋੜ ਪਈ ਹੈ ਇਹ ਨਵਾਂ ਅਕਾਲੀ ਦਲ ਬਣਾਉਣ ਦੀ?
ਦੇਖੋ, ਲੋੜ ਤਾਂ ਇਹ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ, ਉਹਨਾਂ ਨੇ 7 ਮੈਂਬਰੀ ਕਮੇਟੀ ਬਣਾਈ ਸੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ, ਕਿਉਂਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜੋ ਗਲਤੀਆਂ ਹੋਈਆਂ ਉਹਨਾਂ ਤੋਂ ਲੋਕਾਂ ਦੇ ਵਿੱਚ ਬੜੀ ਨਿਰਾਸ਼ਤਾ ਸੀ ਤੇ ਲੋਕ ਅਕਾਲੀ ਦਲ ਤੋਂ ਪਿੱਛੇ ਹਟ ਰਹੇ ਸੀ।
ਬਿਲਕੁਲ।
ਤੇ ਜਦ ਅਕਾਲ ਤਖਤ ਸਾਹਿਬ ਤੇ ਸਾਰੇ ਅਕਾਲੀ ਲੀਡਰਸ਼ਿਪ ਪੇਸ਼ ਹੋਈ ਤਾਂ ਉਸ ਤੋਂ ਬਾਅਦ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਵਿੱਚ ਜਿੱਥੇ ਸਜ਼ਾ ਲਾਈਆਂ ਗਈਆਂ ਸਾਰਿਆਂ ਨੂੰ, ਉਹਦੇ ਨਾਲ ਨਾਲ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਵੀ ਇੱਕ ਦਿਸ਼ਾ ਦਿੱਤੀ ਗਈ, ਜਿਹਦੇ ਵਿੱਚ 7 ਮੈਂਬਰੀ ਕਮੇਟੀ ਨੇ ਨਵੇਂ ਸਿਰੋਂ ਭਰਤੀ ਕਰਕੇ ਪ੍ਰਧਾਨ ਦੀ ਅਤੇ ਹੋਰ ਢਾਂਚੇ ਦੀ ਜਿਹੜੀ ਹੈ ਬਣਾਉਣਾ ਸੀ। ਸੋ ਅਸੀਂ ਤਾਂ ਪਹਿਲੇ ਦਿਨੋਂ ਹੀ ਉਸ ਜਿਹੜੀ ਹੈ ਕਮੇਟੀ ਦੇ ਨਾਲ ਅਸੀਂ ਤੁਰ ਪਏ, ਕਿਉਂਕਿ ਅਕਾਲ ਤਖਤ ਸਾਹਿਬ ਨਾਲੋਂ ਦੇ ਆਦੇਸ਼ ਨਾਲੋਂ ਵੱਡੀ ਕੋਈ ਚੀਜ਼ ਨਹੀਂ ਸਾਡੇ ਵਾਸਤੇ। ਤੇ ਚਲੋ ਉੱਥੋਂ ਜਿਹੜਾ ਹੈ ਭਰਤੀ ਜਦ ਸ਼ੁਰੂ ਹੋਈ, 7 ਮੈਂਬਰਾਂ ਚੋਂ 2 ਅਸਤੀਫਾ ਦੇ ਕੇ 5 ਮੈਂਬਰਾਂ ਨੇ ਭਰਤੀ ਕੀਤੀ। ਤੇ ਹੁਣ ਮੈਂ ਮਹਿਸੂਸ ਕਰਦਾ ਵੀ ਅਸਲ ਅਕਾਲੀ ਦਲ ਜਿਹੜਾ ਹੈ ਉਹ ਹੈ ਜਿਹਦੇ ਅੱਜ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਜਾਂ ਜਿਹਦੀ ਭਰਤੀ 5 ਮੈਂਬਰੀ ਕਮੇਟੀ ਰਾਹੀਂ ਹੋਈ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਸਮਰਪਿਤ ਹੈ ਇਹ। ਤੇ ਜਿਹੜਾ ਦੂਸਰਾ ਅਕਾਲੀ ਦਲ ਹੈ, ਅਕਾਲੀ ਦਲ ਬਾਦਲ, ਉਹ ਭਗੌੜੇ ਨੇ। ਉਹਨਾਂ ਨੇ ਅਕਾਲੀ ਜਿਹੜਾ ਹੈ ਅਸਲ ਦੇ ਵਿੱਚ ਹੁਕਮ ਦੀ ਵੀ ਅਕਾਲ ਤਖਤ ਸਾਹਿਬ ਦੀ ਉਲੰਘਣਾ ਕੀਤੀ ਹੈ ਅਤੇ ਆਪਦਾ ਮੈਂ ਇਹ ਵੀ ਸਮਝਦਾ ਵੀ ਉੱਥੇ ਜਾ ਕੇ ਆਪਦੇ ਗੁਨਾਹ ਬਖਸ਼ਾਉਣ ਤੋਂ ਬਾਅਦ ਫੇਰ ਇਹ ਬੜੀ ਵੱਡੀ ਗਲਤੀ ਕੀਤੀ ਵੀ ਜੀ ਇਹ ਕਹਿਤਾ sukhbir singh badal ਨੇ ਕਿ ਜੀ ਮੈਂ ਤਾਂ ਵੈਸੇ ਹੀ ਮੈਂ ਤਾਂ ਕੁਝ ਕੀਤਾ ਨਹੀਂ ਸੀ, ਮੈਂ ਤਾਂ ਵੈਸੇ ਹੀ ਜਾ ਕੇ ਉੱਥੇ ਆਪਦੀ ਗਲਤੀਆਂ ਮੰਨ ਲਈਆਂ। ਤਾਂ ਉਹਦਾ ਮਤਲਬ ਤਾਂ ਇਹ ਸੀ ਵੀ ਅਕਾਲ ਤਖਤ ਸਾਹਿਬ ਤੇ ਖੜ ਕੇ ਝੂਠ ਬੋਲੇ ਆ। ਸੋ ਐਸੇ ਲੋਕਾਂ ਦੇ ਨਾਲ ਤਾਂ ਵੈਸੇ ਨਹੀਂ ਤੁਰ ਸਕਦੇ ਜਿਹੜੇ ਅਕਾਲ ਤਖਤ ਸਾਹਿਬ ਦੀ ਨੂੰ ਇੰਨੀ ਕੁ ਮਹੱਤਵਤਾ ਦਿੰਦੇ ਹੋਣ ਵੀ ਉੱਥੇ ਕੁਝ ਕਹਿੰਦੇ ਹੋਣ ਤੇ ਬਾਹਰ ਆ ਕੇ ਕੁਝ ਕਹਿੰਦੇ ਹੋਣ, ਤੇ ਫਿਰ ਨਾ ਹੀ ਉਸ ਹੁਕਮ ਨੂੰ ਮੰਨਿਆ। ਸੋ ਅਸੀਂ ਤਾਂ ਸਾਰੇ ਜੋ ਸਾਡੇ ਸਾਥੀ ਨੇ ਉਹ ਉਸ ਫੈਸਲੇ ਤੇ ਅਸੀਂ ਪੂਰੇ ਪਾਬੰਦ ਹਾਂ ਤੇ ਉਹਦੇ ਤਹਿਤ ਹੀ ਅਸੀਂ ਜਿਹੜਾ ਸਾਥ ਦਿੱਤਾ ਹੈ। ਤੇ ਇਸੇ ਬਾਰੇ ਹੀ ਲੋਕਾਂ ਨੂੰ ਵੀ ਅਸੀਂ ਹੁਣ ਇਹੀ ਅਪੀਲ ਕਰਦੇ ਹਾਂ ਵੀ ਜੋ ਨਵਾਂ ਪੁਨਰ ਸ਼੍ਰੋਮਣੀ ਅਕਾਲੀ ਦਲ ਹੈ ਉਹਦਾ ਤੁਸੀਂ ਸਾਥ ਦਿਓ ਤੇ ਅਸੀਂ ਤੁਹਾਡੀਆਂ ਜੋ ਆਸਾਂ ਉਮੀਦਾਂ ਨੇ, ਜੋ ਅਕਾਲੀ ਦਲ ਤੋਂ ਲੋਕਾਂ ਦੀਆਂ ਆਸਾਂ ਨੇ, ਉਹਦੇ ਪੂਰਾ ਉਤਰਨ ਦਾ ਯਤਨ ਕਰਾਂਗੇ।
ਜੀ, ਤੇ ਸਰ, ਜਿਵੇਂ ਨਵਾਂ ਸ਼੍ਰੋਮਣੀ ਅਕਾਲੀ ਦਲ ਹੈ, ਇਹਦੇ ਪ੍ਰਧਾਨ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਤਾਂ ਇਹ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਪ੍ਰਧਾਨ ਚੁਣੇ ਜਾਣ ਤੋਂ ਪਹਿਲਾਂ ਇੱਕ ਮੀਟਿੰਗ ਤੁਹਾਡੇ ਘਰ ਦੇ ਵਿੱਚ ਵੀ ਹੋਈ ਸੀ, ਤਾਂ ਕੀ ਪ੍ਰਧਾਨ ਦਾ ਫੈਸਲਾ ਜਿਹੜਾ ਹੋਇਆ ਇਹ ਤੁਹਾਡੇ ਘਰ ਬੈਠਿਆਂ ਦੇ ਹੋਇਆ ਹੈ?
ਨਹੀਂ, ਕੋਈ ਘਰੇ ਬੈਠਿਆਂ ਦੇ ਫੈਸਲਾ ਨਹੀਂ ਹੋਇਆ। ਦੇਖੋ, ਜਦ ਉੱਥੇ ਵਿਚਾਰ ਚਰਚਾ ਸਾਰੇ ਸੀਨੀਅਰ ਲੀਡਰਸ਼ਿਪ ਇਹ ਹੁੰਦੀ ਹੀ ਹੈ ਵੀ ਜਦ ਕੋਈ ਚੋਣ ਹੁੰਦੀ ਹੈ ਤਾਂ ਸਾਰੇ ਆਪ ਵਿੱਚ ਬੈਠ ਕੇ ਵਿਚਾਰ ਕਰਦੇ ਆ। ਸੋ ਸਾਰੀ ਲੀਡਰਸ਼ਿਪ ਨੇ ਵੱਖ-ਵੱਖ ਇਸ਼ੂਜ਼ ਤੇ ਵਿਚਾਰ ਕੀਤੇ, ਮੀਟਿੰਗ ਜ਼ਰੂਰ ਹੋਈ। ਉੱਥੇ ਗਿਆਨੀ ਹਰਪ੍ਰੀਤ ਸਿੰਘ ਹਾਜ਼ਰ ਨਹੀਂ ਸਨ, ਨਾ ਹੀ ਬੀਬੀ ਜੀ ਹਾਜ਼ਰ ਸਨ, ਤੇ ਉੱਥੇ ਸਾਰੀਆਂ ਗੱਲਾਂ ਵਿਚਾਰੀਆਂ ਗਈਆਂ। ਜੋ ਸਾਡੇ ਕੋਈ NRIs ਤੋਂ ਸਾਨੂੰ ਫੀਡਬੈਕ ਆਉਂਦੀ ਸੀ, ਸਾਡੇ ਜੋ ਥੱਲੇ ਕਾਡਰ ਹੈ, ਵਰਕਰ ਨੇ ਜਿਨ੍ਹਾਂ ਨੇ ਭਰਤੀ ਕੀਤੀ, ਉਹਨਾਂ ਤੋਂ ਫੀਡਬੈਕ ਆਉਂਦੀ ਸੀ, ਉਹਦੇ ਬਾਰੇ ਉੱਥੇ ਖੁੱਲ੍ਹ ਕੇ ਚਰਚਾ ਹੋਈ। ਤੇ ਅਸੀਂ ਇਹ ਵੀ ਚਰਚਾ ਕੀਤੀ ਉੱਥੇ ਵੀ ਜਿਹੜਾ akali dal ਹੈ ਉਹਦੇ ਵਿੱਚ ਲੋਕ ਕੀ ਬਦਲਾਅ ਚਾਹੁੰਦੇ ਆ, ਕੀ ਚੇਂਜਸ ਚਾਹੁੰਦੇ ਆ, ਉਹਨਾਂ ਨੂੰ ਅਸੀਂ ਉਹ ਲੈ ਕੇ ਆਈਏ। ਤੇ ਉਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਜਿਹੜਾ ਹੈ ਇਹ ਉੱਥੇ ਚਰਚਾ ਹੋਈ। ਬਾਕੀ ਉੱਥੇ ਜਿਹੜੀ ਚੋਣ ਪ੍ਰਕਿਰਿਆ ਹੈ ਉਹਦਾ ਬੜੀ ਸਪਸ਼ਟ ਸੀ, ਸਾਰਿਆਂ ਨੂੰ ਜਿਹੜਾ ਹੈ ਆਪਸ਼ਨ ਤਿੰਨ ਵਾਰੀ ਪੁੱਛਿਆ ਗਿਆ ਵੀ ਕੋਈ ਹੋਰ ਵੀ ਕੈਂਡੀਡੇਟ ਬਣ ਸਕਦਾ ਹੈ। ਲਾਈਵ ਪ੍ਰੋਸੀਡਿੰਗ ਹੋਈਆਂ ਸਾਰੀਆਂ, ਜੋ ਪਰ ਜਿਹੜੀ ਸਾਡੀ ਇਲੈਕਸ਼ਨ ਸੀ, ਅਸੀਂ ਕੋਈ ਲੁੱਕ ਕੇ ਕੁਝ ਨਹੀਂ ਕੀਤਾ, ਸਾਰਾ ਕੁਝ ਲਾਈਵ ਹੋਇਆ, ਸਾਰਿਆਂ ਦੇ ਸਾਹਮਣੇ ਅੱਖਾਂ ਸਾਹਮਣੇ ਹੋਇਆ, ਸਾਰਿਆਂ ਨੂੰ ਮੌਕਾ ਦਿੱਤਾ ਗਿਆ, ਦੁਬਾਰੇ ਦੁਬਾਰੇ ਪੁੱਛਿਆ ਗਿਆ ਵੀ ਜੇ ਕੋਈ ਹੋਰ ਕੈਂਡੀਡੇਟ ਆ ਕੇ ਆਪਦਾ ਨਾਂ ਬਣਨਾ ਚਾਹੁੰਦਾ ਰੱਖੇ। ਸੋ ਬੜੀ ਪਾਰਦਰਸ਼ੀ ਜਿਹੜੀ ਇਹ ਚੋਣ ਹੋਈ ਹੈ। ਹਾਂ, ਉਹ ਤੋਂ ਪਹਿਲਾਂ ਸਾਰੀ ਹੀ ਲੀਡਰਸ਼ਿਪ ਆਪਸ ਵਿੱਚ ਕੀ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਵਿਚਾਰ ਚਰਚਾ ਜ਼ਰੂਰ ਹਰ ਪਾਰਟੀ ਕਰਦੀ ਹੈ, ਅਸੀਂ ਵੀ ਕੀਤੀ।
ਜੀ, ਤੇ ਸਰ ਇਹਦੇ ਨਾਲ ਹੀ ਜੇਕਰ ਗੱਲ ਕਰੀਏ sukhbir singh badal ਜੀ ਦੀ, ਤਾਂ ਰੀਸੈਂਟਲੀ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਤਾਂ ਉਸ ਤੋਂ ਬਾਅਦ ਹੁਣ ਸਰਦਾਰ sukhbir singh badal ਜੀ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਪੈਸੇ ਜਿਹੜੇ ਉੱਥੇ ਦਾਨ ਕੀਤੇ ਜਾ ਰਹੇ ਨੇ, ਤਾਂ ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਪੈਸਾ ਆ ਇਹ ਉਹ ਆਪਣੇ ਪਰਸਨਲ ਅਕਾਊਂਟ ਦੇ ਵਿੱਚੋਂ ਦੇ ਰਹੇ ਨੇ ਜਾਂ ਇਹਦਾ ਜਿਹੜਾ ਖਰਚਾ ਹੈ ਉਹ ਸਾਰਾ ਪਾਰਟੀ ਦੇ ਵਿੱਚ ਪਾ ਦਿੱਤਾ ਜਾਵੇਗਾ?
ਦੇਖੋ, ਇਹਦਾ ਤਾਂ ਜਵਾਬ ਉਹ ਦੇ ਸਕਦੇ ਆ, ਪਰ ਕੁਝ ਇੱਕ ਗੱਲ ਅਸੀਂ ਸਾਡੇ ਜ਼ਿਲ੍ਹੇ ਦੇ ਵਿੱਚੋਂ ਅਸੀਂ ਪ੍ਰੂਫ ਵੀ ਦਿੱਤਾ ਸੀ ਕਿ ਜਿਹੜਾ ਕੁਝ ਜਿਹੜਾ ਸਮਾਨ ਦਿੱਤਾ ਜਾ ਰਿਹਾ ਕੈਸ਼ ਦਾ, ਮੈਂ ਦੇਖੋ ਟਿੱਪਣੀ ਨਹੀਂ ਕਰੂੰ ਜਿੰਨਾ ਚਿਰ ਬੰਦੇ ਕੋਲ ਪਤਾ ਨਾ ਹੋਵੇ, ਆਪਾਂ ਕਿਸ ਤੇ ਝੂਠੇ ਇਲਜ਼ਾਮ ਲਾਈਏ, ਚੰਗੀ ਗੱਲ ਨਹੀਂ ਹੁੰਦੀ। ਜਿਹੜੀ ਡੀਜ਼ਲ ਦਿੱਤਾ ਗਿਆ ਉਹ ਐਸਜੀਪੀਸੀ ਦੇ ਫੰਡ ਚੋਂ ਤਕਰੀਬਨ ਸਾਡੇ ਜ਼ਿਲ੍ਹੇ ਦੇ ਵਿੱਚ ਜੇ 4000 ਲੀਟਰ ਦਿੱਤਾ ਸੀ, ਉਹਦੇ ਚੋਂ 3000 ਲੀਟਰ ਗੁਰਦੁਆਰਾ ਨਾਨਕਾਣਾ ਸਾਹਿਬ ਦੇ ਫੰਡਸ ਵਿੱਚੋਂ ਜਾਰੀ ਕੀਤਾ ਗਿਆ। ਅਸੀਂ ਪ੍ਰੂਫ ਵੀ ਲਾਈ ਉਹ ਚਿੱਠੀ, ਜਿਸ ਦਿਨ sukhbir singh badal ਉੱਥੇ ਪੇਸ਼ ਹੋਏ, ਉੱਥੇ ਆਏ, ਉਹਨਾਂ ਨੇ ਐਲਾਨ ਕੀਤਾ, ਅਗਲੇ ਦਿਨ ਨਾਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਮੈਨੇਜਰ ਵੱਲੋਂ ਚਿੱਠੀ ਲਿਖੀ ਗਈ ਐਸਜੀਪੀਸੀ ਨੂੰ ਵੀ ਸਾਨੂੰ 3000 ਲੀਟਰ ਜਿਹੜਾ ਹੈ ਇਸ਼ੂ ਕਰਨ ਦਾ ਇਜਾਜ਼ਤ ਦਿੱਤੀ ਜਾਵੇ। 3 ਦਿਨ ਬਾਅਦ ਮਨਜ਼ੂਰੀ ਆਈ ਤੇ ਇਹਨਾਂ ਨੇ ਉੱਥੋਂ ਦੇ ਹਲਕਾ ਇੰਚਾਰਜ ਨੂੰ ਬੁਲਾ ਕੇ ਉਹਦੀ ਹਾਜ਼ਰੀ ਦੇ ਵਿੱਚ, ਉੱਥੇ ਕੋਈ ਐਸਜੀਪੀਸੀ ਮੈਂਬਰ ਹਾਜ਼ਰ ਨਹੀਂ, ਕੋਈ ਹੋਰ ਨਹੀਂ, ਜਿਹੜਾ ਇੱਕ ਰਵਾਇਤ ਹੈ ਵੀ ਐਸਜੀਪੀਸੀ ਮੈਂਬਰ ਦੀ ਹਾਜ਼ਰੀ 'ਚ ਐਸਜੀਪੀਸੀ ਦੇ ਜਿਹੜੇ ਫੰਡਸ ਨੇ ਉਹਨਾਂ ਦਾ ਖਰਚਾ ਕੀਤਾ ਜਾਂਦਾ ਹੈ ਜਾਂ ਕੁਝ ਦਿੱਤਾ ਜਾਂਦਾ ਹੈ। ਤੋ ਇੱਕ ਹਲਕਾ ਇੰਚਾਰਜ ਦੀ ਹਾਜ਼ਰੀ ਦੇ ਵਿੱਚ ਐਸਜੀਪੀਸੀ ਨੇ ਜਿਹੜਾ ਡੀਜ਼ਲ ਵੰਡਿਆ ਤੇ ਉਹ ਐਲਾਨ sukhbir singh badal ਕਰਕੇ ਗਏ ਸੀ। ਸੋ ਉਹ ਬੜਾ ਅਸੀਂ ਸਪਸ਼ਟ ਜਿਹੜਾ ਹੈ ਉੱਥੇ ਪ੍ਰੂਫ ਸਮੇਤ ਦਿੱਤਾ ਹੈ। ਸੋ ਇਸੇ ਤਰ੍ਹਾਂ ਹੋਰ ਵੀ ਬਾਅਦ ਤਾਂ ਚਲੋ ਉਹਨਾਂ ਦੇ ਖੁਦ ਹੀ ਲੀਡਰ ਮੰਨ ਗਏ, ਬੰਟੀ ਰੋਮਾਣਾ ਖੁਦ ਕਹਿ ਗਏ ਵੀ ਇਹ ਸਾਡੀ ਤਾਂ ਐਸਜੀਪੀਸੀ ਤੇ akali dal ਇੱਕੋ ਗੱਲ ਹੈ, ਇਕੱਠੇ ਹੀ ਕੰਮ ਕਰਨਾ ਹੈਗਾ। ਸੋ ਉਹਨਾਂ ਦੀ ਮਰਜ਼ੀ ਹੈ, ਅਸੀਂ ਕਿਸੇ ਦਾ ਵੀ ਕੋਈ ਕਿਸੇ ਨੇ ਵੀ ਕੋਈ ਫਲੱਡਸ ਦੇ ਵਿੱਚ ਰਿਲੀਫ 'ਚ ਹਿੱਸਾ ਪਾਇਆ, ਵਧੀਆ ਗੱਲ ਹੈ, ਉਹਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਚਾਹੇ ਪਰ ਗੱਲ ਹੈ ਵੀ ਚਾਹੇ ਕਿਸੇ ਨੇ ਆਪਦੀ ਵਿੱਥ ਅਨੁਸਾਰ ਜਿੰਨਾ ਵੀ ਕੋਈ ਕਰ ਸਕਦਾ ਸੀ, ਮੈਂ ਸਮਝਦਾ ਹਰ ਪੰਜਾਬੀ ਨੇ ਆਪਦਾ ਯੋਗਦਾਨ ਪਾਇਆ। ਕਈਆਂ ਨੇ ਚੁੱਪ ਚੁਪੀਤੇ ਕਰਤਾ, ਕਈਆਂ ਨੇ ਰੌਲਾ ਪਾ ਕੇ ਕੀਤਾ। ਹੁਣ ਹਰ ਬੰਦੇ ਦੀ ਆਪਦੀ ਲੋੜ ਅਨੁਸਾਰ ਜਿਸ ਤਰੀਕੇ ਨਾਲ ਕਰਦਾ ਹੈ। ਰੱਖੜਾ ਸਾਹਿਬ ਨੇ ਵੀ 10 ਕਰੋੜ ਰੁਪਈਆ ਪਰਿਵਾਰ ਨੇ ਖਰਚਿਆ। ਅਸੀਂ ਵੀ ਆਪਦੇ ਪਰਿਵਾਰ ਵੱਲੋਂ ਜਿਹੜਾ ਹੈ ਗਰੀਬਾਂ ਦੇ ਮਕਾਨ ਬਣਾਉਣ ਦਾ ਜਿਹੜਾ ਐਲਾਨ ਕੀਤਾ ਸੀ, ਕੁਝ ਬਣਾਏ ਵੀ ਨੇ, ਬਣਾ ਵੀ ਰਹੇ, ਕੰਮ ਚੱਲ ਰਿਹਾ। ਸੋ ਮੈਂ ਸਮਝਦਾ ਡਿਊਟੀ ਵੀ ਹੈ ਸਾਡੀ, ਕੋਈ ਅਹਿਸਾਨ ਨਹੀਂ ਹੈ। ਸਾਰੇ ਜਿਹੜੇ ਜਿਹੜੇ ਜਿਹਦੀ ਕੋਈ ਯੋਗਤਾ ਹੈ, ਉਹਦੇ ਮੁਤਾਬਕ ਸਾਡੀ ਡਿਊਟੀ ਹੈ, ਸਾਨੂੰ ਕਰਨਾ ਚਾਹੀਦਾ। ਤੇ ਹਾਂ, ਉਹਦਾ ਜਿਹੜਾ ਰੌਲਾ ਪਾਉਣਾ ਜਾਂ ਇਹ ਦਿਖਾਉਣਾ ਵੀ ਆਹ ਕਰ ਰਿਹਾ ਕਰ ਰਿਹਾ, ਮੈਂ ਸਮਝਦਾ ਕਿਤੇ ਨਾ ਕਿਤੇ ਉਹ ਤਾਂ ਇੱਕ ਸਿਆਸੀ ਲਾਹਾ ਲੈਣ ਵਾਸਤੇ ਹੀ ਸਾਰੇ ਕਰ ਰਹੇ।
ਜੀ, ਤੇ ਸਰ, ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਸਥਿਤੀ ਜਿਹੜੀ, ਪਾਣੀ ਤਾਂ ਚਲੋ ਹੁਣ ਘਟ ਗਿਆ, ਪਰ ਉੱਥੇ ਜੋ ਹਾਲਾਤ ਹਜੇ ਵੀ ਹੈਗੇ ਨੇ, ਲੋਕਾਂ ਦੇ ਘਰ ਰੁੜ ਗਏ ਨੇ, ਖੇਤ ਤਬਾਹ ਹੋ ਗਏ ਨੇ, ਉਹਦੀ ਜਿਹੜੀ ਨੁਕਸਾਨ ਦੀ ਭਰਪਾਈ ਹੈ ਹੁਣ ਸਾਰੇ ਲੋਕ ਮਿਲ ਕੇ ਕਰ ਰਹੇ ਨੇ, NRIs ਵੀ ਬਹੁਤ ਵੱਡੀ ਗਿਣਤੀ 'ਚ ਮਦਦ ਕਰ ਰਹੇ ਨੇ। ਤੇ ਉੱਥੇ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ, bhagwant mann ਦੀ ਸਰਕਾਰ, ਤਾਂ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਵੱਲੋਂ ਚੰਗਾ ਜਿੰਨਾ ਕੀਤਾ ਜਾਣਾ ਚਾਹੀਦਾ ਸੀ ਓਨਾ ਕੀਤਾ ਜਾ ਰਿਹਾ ਜਾਂ ਨਹੀਂ ਕੀਤਾ ਜਾ ਰਿਹਾ?
ਦੇਖੋ, ਦੋਨੇ ਸਰਕਾਰਾਂ, ਚਾਹੇ ਕੇਂਦਰ ਸਰਕਾਰ ਸੀ ਚਾਹੇ ਪੰਜਾਬ ਸਰਕਾਰ ਦੀ, ਦੋਨੋਂ ਟੋਟਲੀ ਫੇਲ ਰਹੀਆਂ ਉੱਥੇ। ਪਹਿਲੀ ਗੱਲ ਤਾਂ ਇਹਨਾਂ ਦੋਨਾਂ ਸਰਕਾਰਾਂ ਦੀ ਮੈਨੇਜਮੈਂਟ ਵੀ ਮਾੜੀ ਰਹੀ ਹੈ। ਭਾਖੜਾ ਤੋਂ ਜਿਹੜਾ ਪਾਣੀ ਛੱਡਿਆ ਗਿਆ, ਉਹ ਚ ਵੀ ਉਹਨਾਂ ਨੇ ਪ੍ਰੋਪਰ ਪਲੈਨਿੰਗ ਨਹੀਂ ਕੀਤੀ। ਉਹ ਕੇਂਦਰ ਸਰਕਾਰ ਥੱਲੇ ਆਉਂਦਾ। ਤੇ ਜਿਹੜਾ ਰਾਵੀ ਦਾ ਰਣਜੀਤ ਸਾਗਰ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ, ਜਿੱਥੇ ਆਪਣਾ ਬਰਾਜ ਵੀ ਟੁੱਟ ਗਿਆ ਥੱਲੇ ਆ ਕੇ ਮਾਧੋਪੁਰ ਦਾ, ਉਹ ਪੰਜਾਬ ਸਰਕਾਰ ਦੇ ਕੰਟਰੋਲ 'ਚ ਹੈ। ਉਹਨਾਂ ਨੇ ਵੀ ਇੱਕੋ ਲਖਤ ਸਾਰਾ ਪਾਣੀ ਛੱਡਤਾ ਤੇ ਜਿਹਦੇ ਨਾਲ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਪਿੰਡਾਂ ਦਾ ਨੁਕਸਾਨ ਹੋਇਆ। ਸੋ ਦੋਨੇ ਸਰਕਾਰਾਂ ਦੀ ਨਲਾਇਕੀ ਵੀ ਰਹੀ ਹੈ। ਫਿਰ ਉਸ ਤੋਂ ਬਾਅਦ ਰਿਲੀਫ ਮੈਜਰਸ ਜਿਹੜੇ ਹੋਏ ਬਾਅਦ 'ਚ, ਉਹਦੇ ਵਿੱਚ ਵੀ ਬਹੁਤ ਵੱਡੇ ਲੈਵਲ ਤੇ ਕੁਤਾਹੀ ਹੋਈ ਹੈ। ਕੁਝ ਗਿਣੇ ਚੁਣੇ ਅਫਸਰਾਂ ਨੂੰ ਛੱਡ ਕੇ ਤਕਰੀਬਨ ਅਫਸਰਸ਼ਾਹੀ ਸਰਕਾਰ ਐਬਸੈਂਟ ਰਹੀ ਹੈ, ਜਾਂ ਡਰਦੇ ਨਹੀਂ ਗਏ, ਕੀ ਕਾਰਨ ਹੋਇਆ ਜਿਹੜਾ ਉਹਨਾਂ ਨੇ ਲੋਕਾਂ ਤੱਕ ਰਿਲੀਫ ਨਹੀਂ ਪਹੁੰਚਾ ਸਕੇ, ਜਾਂ ਉਹਨਾਂ ਕੋਲ ਪੈਸਾ ਨਹੀਂ ਸੀ, ਉਹਨੂੰ ਜਿਹੜਾ ਰਿਲੀਜ਼ ਨਹੀਂ ਕੀਤਾ ਉਹਨਾਂ ਨੇ। ਸੋ ਟੋਟਲ ਸਰਕਾਰ ਨਾਂ ਦੀ ਉੱਥੇ ਕੋਈ ਚੀਜ਼ ਨਹੀਂ ਸੀ। ਪਰ ਮੈਂ ਇਹ ਸਮਝਦਾ ਵੀ ਪੰਜਾਬੀਆਂ ਨੇ ਸਾਬਤ ਕਰਤਾ ਕਿ ਸਾਨੂੰ ਕਿਸੇ ਸਰਕਾਰਾਂ ਦੀ ਜਾਂ ਕਿਸੇ ਦੀ ਲੋੜ ਨਹੀਂ, ਅਸੀਂ ਆਪ ਸਾਰਾ ਕੁਝ ਆਪਦੇ ਭਰਾਵਾਂ ਦੀ, ਭੈਣਾਂ ਦੀ ਮਦਦ ਕਰਨ ਦੇ ਸਮਰੱਥ ਹਾਂ। ਤੋ ਜਿਸ ਤਰ੍ਹਾਂ ਦਾ ਸਾਥ, ਜਿਸ ਤਰ੍ਹਾਂ ਦਾ ਸਹਿਯੋਗ ਪੂਰੇ ਦੁਨੀਆ ਵਿਸ਼ਵ ਵਿੱਚ ਬੈਠੇ ਪੰਜਾਬੀਆਂ ਨੇ ਕੀਤਾ ਹੈ ਇਸ ਆਪਦਾ ਦੇ ਵਿੱਚ ਪੰਜਾਬ ਦੇ ਉਹਨਾਂ ਆਪਦੇ ਭੈਣਾਂ ਭਰਾਵਾਂ ਦਾ, ਉਹ ਇੱਕ ਮਿਸਾਲ ਹੈ। ਤੇ ਮੈਂ ਸਮਝਦਾ ਉਹ ਇੰਨਾ ਜ਼ਿਆਦਾ ਉੱਥੇ ਸਹਿਯੋਗ ਹੋਇਆ ਵੀ ਕੋਈ ਪਿੰਡ ਐਸਾ ਨਹੀਂ ਰਹਿ ਗਿਆ ਜਿੱਥੇ ਜਿਹੜੀ ਉਹਨਾਂ ਦੀ ਲੋੜਾਂ ਸੀ ਉਹ ਪੂਰੀਆਂ ਨਹੀਂ ਹੋਈਆਂ। ਲੋਕਾਂ ਨੇ ਆਲਰੇਡੀ ਉੱਥੇ ਉਹਨਾਂ ਨੂੰ ਕਮਿਟਮੈਂਟ ਕਰਤੀਆਂ, ਜਿੱਥੇ ਕੋਈ ਘਰ ਢਹਿਆ, ਘਰ ਵਾਸਤੇ, ਲੋਕਾਂ ਦੇ ਖੇਤਾਂ ਨੂੰ ਪੱਧਰਾ ਕਰਨ ਵਾਸਤੇ ਟਰੈਕਟਰ, ਮਸ਼ੀਨਾਂ, ਡੀਜ਼ਲ ਤੇ ਇਸੇ ਤਰ੍ਹਾਂ ਜਿਹੜੇ ਆਟਾ, ਕਣਕ, ਹਰ ਚੀਜ਼, ਪਸ਼ੂ ਚਾਰਾ, ਸਭ ਕੁਝ ਮੁਹੱਈਆ ਲੋਕਾਂ ਨੇ ਕੀਤਾ। ਸੋ ਮੈਂ ਤਾਂ ਸਮਝਦਾ ਸਿਜਦਾ ਕਰਨਾ ਬਣਦਾ ਹੈ ਪੰਜਾਬੀਆਂ ਦੇ ਅੱਗੇ, ਜਿਨ੍ਹਾਂ ਨੇ ਇਸ ਆਪਦਾ ਨੂੰ ਵੀ ਇਸ ਤਰੀਕੇ ਨਾਲ ਜਿਹੜਾ ਹੈ ਉਹਦੇ ਨਾਲ ਮੱਥਾ ਲਾਇਆ।
ਬਿਲਕੁਲ, NRIs ਦੇ ਵੱਲੋਂ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਦਾਨ ਕੀਤਾ ਗਿਆ ਆ। ਤੇ ਸਰ, ਇਹਦੇ ਨਾਲ ਹੀ ਗੱਲ ਕੀਤੀ ਜਾਵੇ ਨਵੇਂ ਅਕਾਲੀ ਦਲ ਦੀ, ਤਾਂ ਤੁਹਾਡੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਹੈ, ਕੀ ਕੁਝ ਤੁਸੀਂ ਅੱਗੇ ਯੋਜਨਾਵਾਂ ਬਣਾ ਰਹੇ ਹੋ, ਉਹਦੇ ਬਾਰੇ ਚਰਚਾ ਕਰਨੀ ਚਾਹੋਗੇ?
ਦੇਖੋ, ਸਾਡਾ ਇਹ ਹੈਗਾ ਵੀ ਇੱਕ ਤਾਂ ਜਿਹੜੀਆਂ ਲੋਕ ਚਾਹੁੰਦੇ ਸੀ ਵੀ ਅਕਾਲੀ ਦਲ ਦੇ ਵਿੱਚ ਕੀ ਕੁਝ ਚੇਂਜਸ ਕਰਨ ਦੀ ਲੋੜ ਹੈ, ਉਹ ਅਸੀਂ ਲੈ ਕੇ ਆ ਰਹੇ ਹਾਂ। ਇੱਕ ਤਾਂ ਉਸ ਦਿਨ ਵੀ ਐਲਾਨ ਕੀਤਾ ਸੀ, ਹੁਣ ਅਸੀਂ ਕਨਸਟੀਟਿਊਸ਼ਨ ਦੇ ਵਿੱਚ ਪਾਵਾਂਗੇ ਉਹਨੂੰ ਵੀ ਇੱਕ ਤਾਂ ਇੱਕ ਪ੍ਰਧਾਨ ਦੀ ਜਿਹੜੀ ਟਰਮ ਹੈ 3 ਸਾਲ ਦੀ ਹੋਏਗੀ ਤੇ ਦੋ ਟਰਮਾਂ ਤੋਂ ਵੱਧ ਕੋਈ ਪ੍ਰਧਾਨ ਰਹਿ ਨਹੀਂ ਸਕਦਾ। ਕੋਈ ਪ੍ਰਧਾਨ ਜਿਹੜਾ ਹੈ ਪਾਰਟੀ ਦਾ, ਉਹ ਸਿਆਸੀ ਚੋਣ ਨਹੀਂ ਲੜੇਗਾ, ਐਮਐਲਏ ਐਮਪੀ ਦੀ ਚੋਣ ਨਹੀਂ ਲੜੇਗਾ। ਇੱਕ ਪਰਿਵਾਰ ਦਾ ਸਿਰਫ ਇੱਕ ਮੈਂਬਰ ਜਿਹੜਾ ਚੋਣ ਲੜ ਸਕਦਾ ਹੈ ਇਲੈਕਸ਼ਨ ਦੇ ਵਿੱਚ, ਤੇ ਦੂਸਰਾ ਜਿਹੜਾ ਐਸਜੀਪੀਸੀ ਜਿਹੜਾ ਕੋਈ ਚੋਣ ਲੜੇਗਾ, ਉਹ ਦੂਜੀ ਐਮਐਲਏ ਐਮਪੀ ਦੀ ਚੋਣ ਨਹੀਂ ਲੜ ਸਕਦਾ। ਸੋ ਬੜਾ ਕਲੀਅਰ ਕੱਟ, ਜਾਂ ਤਾਂ ਧਾਰਮਿਕ ਪੱਖ ਨੂੰ ਤੁਸੀਂ ਚੁਣ ਲਓ ਜਾਂ ਸਿਆਸੀ ਪੱਖ ਨੂੰ। ਇਹ ਨਹੀਂ ਹੋਏਗਾ ਵੀ ਤੁਸੀਂ ਐਸਜੀਪੀਸੀ ਮੈਂਬਰ ਵੀ ਬਣ ਜਾਓ ਤੇ ਐਮਐਲਏ ਐਮਪੀ ਵੀ ਬਣ ਜਾਓ। ਸੋ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਜਿਹੜਾ ਲੈ ਕੇ ਆ ਰਹੇ ਹਾਂ। ਇਸ ਤੋਂ ਇਲਾਵਾ ਵਿਜ਼ਨ ਸਟੇਟਮੈਂਟ ਪੰਜਾਬ ਵਾਸਤੇ ਤਿਆਰ ਕੀਤੀ ਜਾ ਰਹੀ ਹੈ। ਜੋ ਪੰਜਾਬ ਦੇ ਮਸਲੇ ਨੇ, ਉਹਨਾਂ ਦਾ ਹੱਲ ਕੀ ਹੈ, ਉਹਦੇ ਬਾਰੇ ਇੱਕ ਕਮੇਟੀ ਬਣੀ ਹੈ। ਉਹ ਕਮੇਟੀ ਦੀ ਰਿਪੋਰਟ ਜਲਦੀ ਆ ਜਾਏਗੀ। ਉਹ ਚ ਜਿਹੜਾ ਹੈ ਜਿਹੜੇ ਪੁਰਾਣੇ ਕੋਈ ਬਿਊਰੋਕਰੈਟ ਨੇ, ਸੀਨੀਅਰ ਆਫੀਸਰਸ ਨੇ, ਕੋਈ ਬੁੱਧੀਜੀਵੀ ਨੇ, ਸਾਰਿਆਂ ਦੀ ਜਿਹੜੀ ਰਾਏ ਲੈ ਕੇ, ਐਜੂਕੇਸ਼ਨਿਸਟ ਨੇ, ਉਹਨਾਂ ਦੀ ਰਾਏ ਲੈ ਕੇ ਅਸੀਂ ਇਹ ਜਿਹੜਾ ਵਿਜ਼ਨ ਸਟੇਟਮੈਂਟ ਪੰਜਾਬ ਦਾ ਉਹ ਤਿਆਰ ਕਰਾਂਗੇ, ਜਿੱਥੇ ਜੋ ਅੱਗੇ ਕਰਨ ਵਾਲਾ ਉਹ ਵੀ ਕਰਨਾ ਤੇ ਜਿਹੜੇ ਸਾਡੇ ਪੁਰਾਣੇ ਮਸਲੇ ਨੇ, ਚਾਹੇ ਪੰਜਾਬ ਦੇ ਪਾਣੀਆਂ ਦਾ, ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦਾ, ਚਾਹੇ ਰਾਜਧਾਨੀ ਵਾਲਾ, ਚਾਹੇ ਸਾਡਾ ਵਪਾਰ ਜਿਹੜਾ ਪਾਕਿਸਤਾਨ ਨਾਲ ਜਾਂ ਹੋਰ ਉਧਰ ਕ੍ਰਾਸ ਬਾਰਡਰ ਟ੍ਰੇਡ ਜਿਹੜਾ ਬਣਦਾ ਹੈ ਉਹਦੇ ਬਾਰੇ, ਬੰਦੀ ਸਿੰਘਾਂ ਦੀ ਗੱਲ ਹੈ, ਉਹ ਸਾਰਾ ਕੁਝ ਜਿਹੜਾ ਹੈ ਇੱਕ ਸਾਡਾ ਇਸ ਵਿਜ਼ਨ ਸਟੇਟਮੈਂਟ ਪਲੱਸ ਸਾਡਾ ਜੋ ਅਸੀਂ ਕਮਿਟਮੈਂਟ ਲੋਕਾਂ ਨੂੰ ਕਰਨੀ ਹੈ ਉਹਦੇ ਵਿੱਚ ਹੋਏਗਾ ਤੇ ਉਹਦੇ ਵਾਸਤੇ ਅੱਗੇ ਪਾਰਟੀ ਜਦੋਜਹਿਦ ਕਰੇਗੀ, ਆਪਦੀ ਜੋ ਵੀ ਰਣਨੀਤੀ ਹੈ ਉਹਦੇ ਵਾਸਤੇ ਅਸੀਂ ਤਿਆਰ ਕਰਾਂਗੇ।
ਜੀ, ਤੇ ਇਹਦੇ ਨਾਲ ਹੀ 2027 ਦੇ ਵਿੱਚ ਜੋ ਚੋਣਾਂ ਹੋਣਗੀਆਂ ਪੰਜਾਬ ਦੀਆਂ, ਉਹਦੇ ਲਈ ਵੀ ਤੁਹਾਡੇ ਵੱਲੋਂ ਪੂਰੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਕੀਤੀ ਜਾਵੇਗੀ।
ਅਸੀਂ ਹੁਣ ਕਿਉਂਕਿ ਫਲੱਡਸ ਆ ਗਏ ਸੀ, ਉਸ ਤੋਂ ਬਾਅਦ ਪਾਰਟੀ ਦੀ ਐਕਟੀਵਿਟੀ ਤਾਂ ਇੱਕ ਅਸੀਂ ਨਹੀਂ ਕੀਤੀ। ਅਸੀਂ ਤਾਂ ਸਿਰਫ ਇਹ ਸੀਗਾ ਵੀ ਜਿਹੜਾ ਜਿੱਥੇ ਜਿੱਥੇ ਕੋਈ ਰਿਲੀਫ ਦਿੱਤੀ ਜਾ ਸਕਦੀ ਉਹ ਕਰੀਏ। ਸੋ ਹੁਣ ਜਥੇਬੰਦੀ ਦਾ ਐਲਾਨ ਪ੍ਰਧਾਨ ਸਾਹਿਬ ਕਰਨਗੇ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਐਕਟੀਵਿਟੀ ਜੋ ਵੀ ਅਸੀਂ ਮਾਸ ਕੰਟੈਕਟ ਪ੍ਰੋਗਰਾਮ ਹੈ, ਜਿਸ ਤਰ੍ਹਾਂ ਵੀ ਬੈਠ ਕੇ ਫੈਸਲਾ ਹੋਏਗਾ, ਪਾਰਟੀ ਕਰੇਗੀ, ਉਹ ਸਾਰਾ ਅਸੀਂ ਉਸ ਤਰੀਕੇ ਨਾਲ ਘਰ ਘਰ ਤੱਕ ਪਹੁੰਚਣ ਦਾ ਯਤਨ ਕਰਾਂਗੇ, ਆਪਦੀ ਗੱਲ ਰੱਖਣ ਦਾ। ਮੈਂ ਸਮਝਦਾ ਵੀ ਅੱਜ ਜਿਹੜੇ ਪੰਜਾਬ ਦਾ ਲੋਕ ਨੇ, ਉਹਨਾਂ ਦਾ ਲੀਡਰਸ਼ਿਪ ਤੋਂ, ਸਿਆਸਤਦਾਨਾਂ ਤੋਂ ਵਿਸ਼ਵਾਸ ਕਿਤੇ ਉੱਠ ਚੁੱਕਿਆ।
ਚੁੱਕਿਆ।
ਉਸ ਵਿਸ਼ਵਾਸ ਨੂੰ ਦੁਬਾਰੇ ਬਹਾਲ ਕਰਨਾ, ਕ੍ਰੈਡੀਬਿਲਟੀ ਬਹਾਲ ਕਰਨੀ, ਉਹ ਬੜੀ ਵੱਡੀ ਇੱਕ ਮੈਂ ਸਮਝਦਾ ਚੁਣੌਤੀ ਹੈ। ਤੇ ਉਹਨੂੰ ਹੁਣ ਅਸੀਂ ਜਿਹੜਾ ਇਕੱਠੇ ਹੋ ਕੇ ਇੱਕ ਵਿਸ਼ਵਾਸ ਬਣਾਉਣਾ ਲੋਕਾਂ ਦੇ ਵਿੱਚ, ਉਹਦਾ ਇੱਕ ਅਸੀਂ ਜਿਹੜਾ ਚੁਣੌਤੀ ਲੈ ਕੇ ਚੱਲਾਂਗੇ ਤੇ ਲੋਕਾਂ ਤੱਕ ਪਹੁੰਚ ਕਰਾਂਗੇ।
ਜੀ, ਤੇ ਸਰ, ਇਹਦੇ ਨਾਲ ਹੀ ਜਿੰਨੇ ਦਰਸ਼ਕ ਦੇਖ ਰਹੇ ਨੇ, ਖਾਸ ਕਰਕੇ ਆਪਣੇ NRIs ਦੇਖ ਰਹੇ ਨੇ, ਉਹਨਾਂ ਨੂੰ ਜਾਣ ਤੋਂ ਪਹਿਲਾਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਮਹਿਸੂਸ ਕਰਦਾ ਵੀ ਇੱਕ 9 ਮਾਸ ਦਾ ਰਿਸ਼ਤਾ ਹੈ NRIs ਦਾ ਤੇ ਪੰਜਾਬੀਆਂ ਦਾ, ਪੰਜਾਬ ਦਾ, ਕਿਉਂਕਿ ਜਿੱਥੇ NRIs ਵੀ ਹਮੇਸ਼ਾ ਇਹ ਚਾਹੁੰਦੇ ਨੇ ਵੀ ਸਾਨੂੰ ਪੰਜਾਬ ਤੋਂ ਚੰਗੀ ਖਬਰ ਆਵੇ, ਉੱਥੇ ਅਸੀਂ ਵੀ ਇਹੀ ਚਾਹੁੰਦੇ ਹਾਂ ਪੰਜਾਬ 'ਚ ਬੈਠੇ ਵੀ ਸਾਨੂੰ ਬਾਹਰਲੇ ਦੇਸ਼ਾਂ 'ਚ ਜਿਹੜੇ ਸਾਡੇ ਭਰਾ ਬੈਠੇ ਨੇ, ਉਹਨਾਂ ਤੋਂ ਚੰਗੀ ਖਬਰ ਆਵੇ। ਤੇ ਇਸ ਵਾਸਤੇ ਇਹ ਜਿਹੜਾ ਹੋਰ ਜਿਹੜੇ ਸੰਬੰਧ ਨੇ, ਇਹਨਾਂ ਨੂੰ ਹੋਰ ਗੂੜ੍ਹੇ ਕਰਨ ਦੀ ਲੋੜ ਹੈ। ਤੇ ਮੈਂ ਮਹਿਸੂਸ ਕਰਦਾ ਵੀ ਅੱਜ ਦਾ ਜਿਹੜਾ ਯੁੱਗ ਹੈ, ਇਹ 'ਚ ਤਾਂ ਹੁਣ ਗਲੋਬਲਾਈਜੇਸ਼ਨ ਦਾ ਯੁੱਗ ਹੈ, ਇਹਦੇ ਵਿੱਚ ਸਾਨੂੰ ਇੱਥੋਂ ਸਿੱਖਣ ਦੀ ਲੋੜ ਹੈ ਬਹੁਤ ਕੁਝ। ਇਹਨਾਂ ਦੇਸ਼ਾਂ ਦੇ ਵਿੱਚ, ਇਹਨਾਂ ਡੈਮੋਕ੍ਰੇਸੀਜ਼ ਦੇ ਵਿੱਚ ਐਸਾ ਕੁਛ ਹੈ ਜਿਹੜਾ ਅਸੀਂ ਸਿੱਖ ਕੇ ਲਾਗੂ ਕਰ ਸਕਦੇ ਹਾਂ। ਤੇ ਇਸੇ ਤਰ੍ਹਾਂ ਜਿਹੜਾ ਪੰਜਾਬ ਦਾ ਜਿਹੜਾ ਇੱਕ ਵਿਰਸਾ ਹੈ, ਇਹ ਪੰਜਾਬੀ ਇੱਥੇ ਲੈ ਕੇ ਆਏ ਨੇ, ਬੜਾ ਨਾਂ ਰੌਸ਼ਨ ਕੀਤਾ ਹੈ, ਉਹ ਵੀ ਇੱਕ ਐਮਬੈਸਡਰ ਨੇ ਪੰਜਾਬ ਦੇ। ਹਰ ਪੰਜਾਬੀ ਜਿਹੜਾ ਇੱਥੇ ਬੈਠਾ ਹੈ, ਉਹ ਇੱਕ ਦੇਸ਼ ਦਾ ਵੀ ਤੇ ਪੰਜਾਬ ਦਾ ਵੀ ਐਮਬੈਸਡਰ ਹੈ। ਤੇ ਉਹਨਾਂ ਨੂੰ ਅਸੀਂ ਬੜਾ ਆਸ ਨਾਲ ਦੇਖਦੇ ਹਾਂ। ਜਦ ਅਸੀਂ ਸੁਣਦੇ ਹਾਂ ਵੀ MP ਬਣ ਗਏ, MLA ਬਣ ਗਏ, ਉੱਥੇ ਬੜੇ ਵੱਡੇ ਵੱਡੇ ਲੋਕਾਂ ਨੇ ਆਪਦਾ ਨਾਂ ਰੌਸ਼ਨ ਕੀਤਾ ਹੈ ਅੱਡ ਅੱਡ ਫੀਲਡ ਦੇ ਵਿੱਚ, ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੁੰਦੀ ਹੈ। ਸੋ NRIs ਨੂੰ ਖਾਸ ਤੌਰ ਤੇ ਜਿਹੜੀ ਹੁਣ ਸੈਕੰਡ ਪੀੜ੍ਹੀ ਹੈ, ਜਿਹੜੇ ਇੱਥੇ ਬੌਰਨ ਐਂਡ ਬ੍ਰੌਟ ਅਪ ਨੇ, ਉਹਨਾਂ ਨੂੰ ਹੋਰ ਇਨਵੋਲਵ ਹੋਣਾ ਚਾਹੀਦਾ ਪੰਜਾਬ ਦੇ ਨਾਲ, ਕਿਉਂਕਿ ਉਹਨਾਂ ਦੇ ਤਕਰੀਬਨ ਲਿੰਕਸ ਟੁੱਟ ਚੁੱਕੇ ਹੈ। ਸੋ ਉਹ ਕਿਸ ਤਰੀਕੇ ਨਾਲ ਇਨਵੋਲਵ ਹੋ ਸਕਦੇ ਆ, ਉਹਦੇ ਵਾਸਤੇ ਵੀ ਯਤਨ ਕਰਨਾ ਚਾਹੀਦਾ। ਸਾਡੇ ਜਿਹੜੇ ਨੌਜਵਾਨ ਬੱਚੇ ਇੱਥੇ ਆਏ ਹੋਏ ਨੇ, ਉਹਨਾਂ ਦੇ ਅੱਜ ਇੱਕ ਤਲਵਾਰ ਲਟਕੀ ਹੈ ਸਰਕਾਰ ਦੀਆਂ ਪਾਲਿਸੀ ਚੇਂਜ ਹੋਣ ਨਾਲ, ਉਹਨਾਂ ਦੀ ਅਸੀਂ ਕਿਵੇਂ ਮਦਦ ਕਰ ਸਕਦੇ ਹਾਂ? ਤੇ ਅਸੀਂ ਤੁਹਾਡੇ ਤੋਂ ਤੁਹਾਡੇ ਸੁਝਾਅ, ਹੁਣ ਮੈਂ ਕੱਲ੍ਹ ਵੀ ਅਸੀਂ ਮੀਟਿੰਗ ਕੀਤੀ ਹੈ, ਅੱਜ ਵੀ ਕੀਤੀ ਹੈ, ਵੀ ਸਾਨੂੰ ਕੀ ਕਰਨਾ ਚਾਹੀਦਾ ਹੈ akali dal ਨੂੰ ਮਜ਼ਬੂਤ ਕਰਨ ਲਈ, ਲੋਕਾਂ ਦਾ ਵਿਸ਼ਵਾਸ ਜਿੱਤਣ ਲਈ, NRIs ਦਾ ਵਿਸ਼ਵਾਸ ਜਿੱਤਣ ਲਈ, ਵੀ ਅਸੀਂ ਕੀ ਕਰੀਏ ਤਾਂ ਕਿ ਦੁਬਾਰੇ ਜਿਹੜਾ ਸ਼੍ਰੋਮਣੀ akali dal ਖੜਾ ਹੋ ਸਕੇ। ਕਿਉਂਕਿ ਇੱਕ ਗੱਲ ਹਰ ਕੋਈ ਕਹਿੰਦਾ ਵੀ ਯਾਰ ਸਾਡੀ ਪੰਜਾਬੀਆਂ ਦੀ ਪਾਰਟੀ ਹੈ, ਸਾਡੀ ਨੁਮਾਇੰਦਾ ਜਮਾਤ ਹੈ, ਵੀ ਇਹਦਾ ਵੀ ਖੜਾ ਹੋਣਾ ਬਹੁਤ ਜ਼ਰੂਰੀ ਹੈ ਦੁਬਾਰੇ। ਸੋ ਉਹ ਹੋਊਗਾ ਲੋਕਾਂ ਦੇ ਸਹਿਯੋਗ ਦੇ ਨਾਲ। ਸੋ ਮੈਂ ਤਾਂ ਅਪੀਲ ਕਰਦਾ ਵੀ ਇੱਥੋਂ ਜਿਹੜੇ ਸਾਰੇ NRI ਭਰਾ ਨੇ, ਉਹ ਸਾਡਾ ਸਾਥ ਦਿਓ। ਤੇ ਇੱਕ ਮੈਂ ਆਪਦੇ ਵੱਲੋਂ ਤੁਹਾਨੂੰ, ਆਪਦੇ ਸਾਰੇ ਸਾਥੀਆਂ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਕਹਿਣੀ ਤੇ ਕਥਨੀ ਤੇ ਪੂਰਾ ਉਤਰਨ ਦਾ ਹਰ ਯਤਨ ਕਰਾਂਗੇ। ਕੋਈ ਐਸਾ ਤੁਹਾਨੂੰ ਪਿਛਲੇ ਸਮੇਂ 'ਚ ਗਲਤੀਆਂ ਹੋਈਆਂ ਜਿਹਦੇ ਵਿੱਚ ਅਸੀਂ ਚਲੋ ਇਕੱਲੇ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ, ਕਿਤੇ ਨਾ ਕਿਤੇ ਸਾਡੀਆਂ ਵੀ ਕਮਜ਼ੋਰੀਆਂ ਰਹੀਆਂ। ਸਾਡੀ ਇਹ ਕੋਸ਼ਿਸ਼ ਹੋਏਗੀ ਅਸੀਂ ਉਹ ਗਲਤੀਆਂ ਕਦੇ ਜਿਹੜੀ ਹੈ ਹੁਣ ਜਿਹੜੀ ਨਵੀਂ ਜਥੇਬੰਦੀ ਉਹ 'ਚ ਨਾ ਦੁਹਰਾਈਆਂ ਜਾਣ। ਜਿਨ੍ਹਾਂ ਕਾਰਨਾਂ ਕਰਕੇ ਉਹ ਗਲਤੀਆਂ ਹੋਈਆਂ, ਉਹਨਾਂ ਨੂੰ ਅਸੀਂ ਸੁਧਾਰਨ ਦਾ ਯਤਨ ਕੀਤਾ ਹੈ ਪਾਰਟੀ ਸਟਰਕਚਰ ਦੇ ਵਿੱਚ, ਤੇ ਇਹ ਆਸ ਕਰਦੇ ਹਾਂ ਵੀ ਲੋਕ ਸਾਨੂੰ ਤੇ ਦੁਬਾਰਾ ਭਰੋਸਾ ਕਰਨਗੇ ਤੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੀ ਜਿਹੜੀ ਤਰਜਮਾਨੀ ਹੈ, ਉਹ ਸਹੀ ਢੰਗ ਨਾਲ ਅਸੀਂ ਕਰ ਸਕਾਂਗੇ।
ਜੀ, ਤੇ ਸਰ ਨਾਲ ਹੀ ਅੱਜ ਦੀ ਇੰਟਰਵਿਊ ਦੇ ਵਿੱਚ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ ਪਹੁੰਚੇ ਤੇ ਸਾਰੀ ਜਾਣਕਾਰੀ ਸਾਂਝੀ ਕੀਤੀ। Thank you so much.
Thank you Gurjeet, ਧੰਨਵਾਦ ਤੁਹਾਡਾ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ਪਰਮਿੰਦਰ ਸਿੰਘ ਢੀਂਡਸਾ ਜੀ ਦੇ ਨਾਲ, ਜੋ ਕਿ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਰਹਿ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਹੁਣ ਜੋ ਨਵਾਂ ਅਕਾਲੀ ਦਲ ਸਿਰਜਿਆ ਗਿਆ, ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਵੀ ਜ਼ਰੂਰ ਸੁਝਾਅ ਦਿਓਗੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਿਸ ਤਰ੍ਹਾਂ ਦੇ ਨਾਲ ਹੋਣਾ ਚਾਹੀਦਾ, ਕੀ ਕੀ ਉਹਨਾਂ ਨੂੰ ਪਲੈਨਿੰਗਸ ਨੇ ਜਿਹੜੀਆਂ ਨਵੀਆਂ ਕਰਨੀਆਂ ਚਾਹੀਦੀਆਂ ਨੇ। ਤੇ ਫਿਲਹਾਲ ਸਾਡੀ ਅੱਜ ਇਸ ਇੰਟਰਵਿਊ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।